ਨੰਦੇੜ ਸਾਹਿਬ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਮੌਜੂਦ ਹੈ ਜਿਸ ਨੂੰ ਹੀਰਾ ਘਾੜ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਤਖਤ ਸਾਹਿਬ ਤੋਂ ਤਕਰੀਬਨ 10 ਤੋਂ 12 ਕਿਲੋਮੀਟਰ ਦੂਰੀ ਤੇ ਗੁਰਦੁਆਰਾ ਸਾਹਿਬ ਇੱਥੇ ਸ਼ੋਭਿਤ ਹੈ ਦਰਸ਼ਨ ਕਰਦੇ ਹਾਂ ਗੁਰਗ੍ਰੰਥ ਸਾਹਿਬ ਦੇ ਇੱਥੇ ਸ਼ੋਭਿਤ ਨੇ ਸੰਗਤਾਂ ਆਉਂਦੀਆਂ ਦਰਸ਼ਨ ਕਰਦੀਆਂ ਤੇ ਇਸ ਤੋਂ ਬਾਅਦ ਪਿੱਛੇ ਬੈੰਦੀ ਗੋਦਾਬਰੀ ਦੇ ਵੀ ਦਰਸ਼ਨ ਕਰਾਂਗੇ ਜਿਸ ਦੇ ਵਿੱਚ ਮਹਾਰਾਜ ਨੇ ਹੀਰਾ ਸੁੱਟਿਆ ਸੀ ਗੁਰਦੁਆਰਾ ਸਾਹਿਬ ਅੰਦਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਸਮ ਗ੍ਰੰਥ ਦੀ ਸ਼ੋਭੀ ਨੇ ਉੱਥੇ ਇਹ ਕੁਝ ਐਸੇ ਸ਼ਸਤਰ ਵੀ ਨੇ ਜਿਹੜੇ ਪੁਰਾਤਨ ਸਮੇਂ ਦੱਸੇ ਜਾ ਰਹੇ ਨੇ ਜਦ ਗੁਰੂ ਗੋਬਿੰਦ ਸਾਹਿਬ ਨਾਲ ਕੁਝ ਫੌਜਾ ਇੱਥੇ ਮੌਜੂਦ ਸਨ ਸੋ ਇਹ ਸ਼ਸਤਰ ਨੇ ਸਰਬ ਲੋਹੇ ਦੇ ਸ਼ਸਤਰ ਜਿਹੜੇ ਇਸ ਸਮੇਂ ਤੇ ਵਿਰਾਜਮਾਨ ਨੇ ਹਾਲਾਂਕਿ ਬਹੁਤ ਸਾਰੇ ਸ਼ਸਤਰ ਨੇ ਜਿਹੜੇ ਹੁਣ ਦੇ ਮੌਜੂਦ ਨੇ ਵਿੱਚੋਂ ਕਈ ਐਸੇ ਸ਼ਸਤਰ ਨੇ ਜਿਵੇਂ ਜਿਹੜੀਆਂ ਦੋ ਢਾਲਾਂ ਨਜ਼ਰ ਆ ਰਹੀਆਂ ਦੋ ਖਰਪਾਨਾ ਨਜ਼ਰ ਆ ਰਹੀਆਂ ਨੇ ਤੇ ਹੋਰ ਕਈ ਐਸੇ ਸ਼ਸਤਰ ਨਜ਼ਰ ਆ ਰਹੇ ਨੇ ਜਿਹੜੇ ਪੁਰਾਤਨ ਸਮੇਂ ਦੇ ਇੱਥੇ ਪਏ ਨੇ ਇਹਨਾਂ ਦੇ ਸੰ ਕਿਉਂਕਿ ਜਦ ਗੁਰੂ ਸਾਹਿਬ ਇੱਥੇ ਪਹੁੰਚੇ ਸਨ ਤਾਂ ਫੌਜ ਉਹਨਾਂ ਨਾਲ ਲਗਾਤਾਰ ਉਹਨਾਂ ਨਾਲ ਜਿਹੜੀ ਮੌਜੂਦ ਸੀ ਕਿਉਂਕਿ ਬਹੁਤ ਸਾਰੀ ਫੌਜ ਦੱਖਣ ਤੋਂ ਆਈ ਸੀ ਕੁਝ ਬਹਾਦਰ ਸ਼ਾਹੀ ਜਿਹੜੀ ਫੌਜ ਵੀ ਸੀ ਕਿਉਂਕਿ ਬਹਾਦਰ ਸ਼ਾਹ ਨੇ ਆਕੇ ਥੀ ਜਿਹੜੇ ਨੇ ਉਹ ਦਰਸ਼ਨ ਕੀਤੇ ਸੀ ਗੁਰੂ ਸਾਹਿਬ ਦੇ ਇੱਥੇ ਆਕੇ ਜਿਹੜਾ ਹੀਰਾ ਦਿੱਤਾ ਸੀ ਤੇ ਜਿੱਥੇ ਗੁਰੂ ਸਾਹਿਬ ਨੇ ਹੀਰਾ ਸੁੱਟਿਆ ਸੀ ਉਹ ਪਿੱਛੇ ਹੀ ਵਹਿੰਦੀ ਗੋਦਾਵਰੀ ਨਦੀ ਆ ਉਹ ਚਲਦੇ ਆ ਗੋਦਾਵਰੀ ਨਦੀ ਦੇ ਦਰਸ਼ਨ ਕਰਦੇ ਆ ਤੇ ਉੱਥੇ ਆਕੇ ਇਤਿਹਾਸ ਵਿਚਾਣਦਿਆਂ ਉਸ ਸਮੇਂ ਦੀ ਗਵਾਹੀ ਭਰਦੀ ਇੱਕੇ ਤਸਵੀਰ ਹੈ ਜਿਹੜੀ ਉਹ ਇੱਥੇ ਲਾਈ ਗਈ ਹੈ ਜਿਸ ਦੇ ਵਿੱਚ ਗੁਰੂ ਸਾਹਿਬ ਨੂੰ ਬਹਾਦਰ ਸ਼ਾਹ ਜਿਹੜਾ ਉਹ ਇੱਕ ਹੀਰਾ ਪੈਂਡ ਕਰ ਰਿਹਾ ਤੇ ਉਹ ਹੀਰਾ ਗੁਰੂ ਸਾਹਿਬ ਨਾਲ ਪੈਂਦੀ ਗੋਦਾਵਰੀ ਦੇ ਵਿੱਚ ਸੁੱਟਦੇ ਨਜ਼ਰ ਆਲੇ ਨੇ ਬਹੁਤ ਸਾਰੇ ਜਿਹੜੇ ਸੇਵਕ ਸੀ ਉਹ ਹੈਰਾਨ ਜ਼ਰੂਰ ਹੋਏ ਉਸ ਸਮੇਂ ਕਿ ਜਿਹੜਾ ਇੰਨਾ ਕੀਮਤੀ ਹੀਰਾ ਪੈਂਡ ਕੀਤਾ ਗਿਆ ਹੈ ਤੇ ਉਸ ਨੂੰ ਗੁਰੂ ਸਾਹਿਬ ਨੇ ਇਦਾਂ ਹੀ ਸੁੱਟ ਦਿੱਤਾ ਹੈ ਪਰ ਗੁਰੂ ਸਾਹਿਬ ਨੇ ਉਸਕਾਰ ਬਾਝੋਂ ਆਪਣੇ ਉਸ ਖਜ਼ਾਨੇ ਚ ਰੱਖਿਆ ਸੀ ਜਿਹੜਾ ਖਜ਼ਾਨਾ ਨਦੀ ਦੇ ਵਿੱਚ ਪੈਂਦਾ ਸੀ ਕਹਿੰਦੇ ਆ ਕਿ ਉਸ ਸਮੇਂ ਜਦ ਨਦੀ ਦੇ ਵਿੱਚ ਜਾਹਿਰਾ ਸੁੱਟਿਆ ਗਿਆ ਤਾਂ ਉਥੇ ਇਨਾ ਅਨਮੋਲ ਖਜ਼ਾਨਾ ਨਜ਼ਰ ਆਇਆ ਬਹਾਦਰ ਸ਼ਾਹ ਨੂੰ ਉਸ ਨੂੰ احساس ਹੋਇਆ ਕਿ ਗੁਰੂ ਸਾਹਿਬ ਨੇ ਉਹਦਾ ਸਤਕਾਰ ਵੀ ਕੀਤਾ ਤੇ ਉਹਦਾ ਹੰਕਾਰ ਵੀ ਜਿਹੜਾ ਉਹ ਤੋੜਿਆ ਆ ਸੋ ਇਹ ਗੋਦਾਵਰੀ ਨਦੀ ਹਾਲਾਂਕਿ ਹੁਣ ਇਹਨੂੰ ਇੱਥੋਂ ਕਵਰ ਕੀਤਾ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ ਕਿਉਂਕਿ ਬਿਲਕੁਲ ਨਾਲ ਲੱਗਦਾ ਉਹ ਪਹਿਲਾ ਇਲਾਕਾ ਸੀਗਾ ਪਰ ਉਹਨੂੰ ਇੱਥੋਂ ਕਵਰ ਕਰਨ ਤੋਂ ਬਾਅਦ ਜਾ ਕੇ ਆਖਿਰਕਾਰ ਜਿਹੜੀ ਗੋਦਾਬਰੀ ਆ ਉਹ ਬੈਣੀ ਨਜ਼ਰ ਆਉਂਦੀ ਹੈ ਕਾਫੀ ਜਿਆਦਾ ਚੌੜਾਈ ਦੇ ਵਿੱਚ ਹੈ ਗੋਦਾਬਰੀ ਇਸੇ ਗੋਦਾਬਰੀ ਦੇ ਕੰਡੇ ਦੇ ਉੱਤੇ ਜਿਹੜਾ ਆ ਗੁਰੂ ਸਾਹਿਬ ਨੇ ਉਹ ਹੀਰਾ ਸੁੱਟਿਆ ਸੀ ਹਾਲਾਂਕਿ ਜਿਹੜੀ ਇਹ ਗੋਦਾਬਰੀ ਆ ਉਹ ਬਹੁਤ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਨਾਲ-ਨਾਲ ਜਿਹੜੀ ਜਾਂਦੀ ਹੈ ਜਿਹਦੇ ਵਿੱਚੋਂ ਇੱਕ ਆਪਾ ਬੰਦਾ ਕਾਟ ਵੀ ਆ ਨਗੀਨਾ ਸਾਹਿਬ ਵੀ ਆ ਕਈ ਅਸੇਸਤਾਨ ਨੇ ਜਿਹੜੇ ਕਿ ਗੁਰੂ ਗੋਬੀ ਸਿੰਘ ਜੀ ਨਾਲ ਜਿਹੜੇ ਨੇ ਉਹ ਮਿਲਦੇ ਨੇ ਇੱਥੇ ਹੋਰ ਵੀ ਇੱਕ ਵੱਡੀ ਗੱਲ ਇਹ ਹੈ ਕਿ ਪ੍ਰਾਤਨ ਸਮੇਂ ਦੇ ਵਿੱਚ ਜਦ ਕਿਤੇ ਡੇਰੇ ਲਾਏ ਜਾਂਦੇ ਸਨ ਉਹ ਨਦੀ ਦਾ ਹੀ ਕਿਨਾਰਾ ਲੱਭਿਆ ਜਾਂਦਾ ਸੀ ਤਾਂ ਕਿ ਪਾਣੀ ਪੀਣ ਦੀ ਕਮੀ ਨਾ ਹੋ ਸਕੇ ਇੱਥੋਂ ਤੱਕ ਜਿਹੜੇ ਨਾਲ ਕੋੜੇ ਆ ਉਹਨਾਂ ਨੂੰ ਜੜੀ ਕਿਸੇ ਕਿਸਮ ਦੀ ਕਮੀ ਨਾ ਹੋ ਸਕੇ ਸਾਡੇ ਨਾਲ ਮੌਜੂਦ ਨੇ ਇੱਥੇ ਦੇ ਕਥਾਵਾਚਕ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਤੋਂ ਜਾਣਦੇ ਆ ਇਸ ਦਾ ਅਹਿਸਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਜੀ 10ਵੇਂ ਪਾਸ਼ਾ ਜੀ ਦਾ ਪਾਵਨ ਪਵਿੱਤਰ ਸਥਾਨ ਹੈ 10ਵੇਂ ਪਾਸ਼ਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਦੇਸ਼ ਵਿੱਚ ਆਏ ਤਾਂ ਇਸ ਸਥਾਨ ਤੇ ਆਪਣੇ ਡੇਰੇ ਲਾਏ ਗੁਰੂ ਸਾਹਿਬ ਜੀ ਦੇ ਨਾਲ ਬਹਾਦਰ ਸ਼ਾਹੀ ਆਇਆ ਹੋਇਆ ਸੀ ਇੱਕ ਦਿਨ ਮਹਾਰਾਜ ਇਸੇ ਸਥਾਨ ਤੇ ਆਪਣੇ ਦੀਵਾਨ ਸਜਾਏ ਬੈਠੇ ਸਨ ਸਜੇ ਦੀਵਾਨ ਵਿੱਚ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਕੀਮਤੀ ਹੀਰਾ ਪੇਟ ਕੀਤਾ ਗੁਰੂ ਜੀ ਨੇ ਹੀਰਾ ਲੈ ਕੇ ਪਿਛਲੇ ਪਾਸੇ ਵਖ ਦੀ ਨਦੀ ਗੁਦਾਰੀ ਵੀ ਸੁੱਟ ਦਿੱਤਾ ਬਹਾਦਰ ਸ਼ਾਮਨ ਹੀ ਮਨ ਸੋਚ ਕੇ ਪਰੇਸ਼ਾਨ ਹੋਇਆ ਕਿ ਮੈਂ ਇਨਾ ਕੀਮਤੀ ਹੀਰਾ ਗੁਰੂ ਸਾਹਿਬ ਜੀ ਨੂੰ ਭੇਟ ਕੀਤਾ ਤਾਂ ਗੁਰੂ ਜੀ ਨੇ ਹੀਰੇ ਦੀ ਕੋਈ ਕਦਰ ਨਹੀਂ ਕੀਤੀ ਗੁਰੂ ਸਾਹਿਬ ਜੀ ਜਾਣੀ ਜਾਣ ਸਨ ਬਹਾਦਰ ਸ਼ਾ ਨੂੰ ਕਹਿਣ ਲੱਗੇ ਬਹਾਦਰ ਸ਼ਾ ਤੁਹਾਡਾ ਹੀਰਾ ਸਾਡੇ ਖਜ਼ਾਨੇ ਵਿੱਚ ਰੱਖਿਆ ਤੁਸੀਂ ਆਪਣਾ ਹੀਰਾ ਜਾ ਕੇ ਪਿਛਾਣ ਕੇ ਲਿਆਓ ਬਹਾਦਰ ਸ਼ਾ ਨਦੀ ਗੁਦਾਰੀ ਵਿੱਚ ਗਿਆ ਆਪਣੇ ਦੋਵੇਂ ਹੱਤਾਂ ਦੀ ਬੁੱਕਲ ਪਰ ਕੇ ਵੇਖਣ ਲੱਗਾ ਉਸ ਦੇ ਦੋਵੇਂ ਹੱਥ ਕੀਮਤੀ ਹੀਰਿਆ ਨਾਲ ਪਰੇਸ਼ਾਨ ਉਸ ਨੂੰ ਆਪਣਾ ਦਿੱਤਾ ਹੋਇਆ ਹੀਰਾ ਪਿਛਾਣਿਆ ਨਹੀਂ ਗਿਆ ਵਾਪਸ ਆ ਕੇ ਗੁਰੂ ਜੀ ਦੇ ਚਰਨੀ ਪੈ ਗਿਆ ਤੇ ਕਹਿਣ ਲੱਗਾ ਗੁਰੂ ਸਾਹਿਬ ਜੀ ਮੈਨੂੰ ਮਾਫ ਕਰ ਦਿਓ ਮੈਨੂੰ ਪਤਾ ਨਹੀਂ ਕਿ ਆ ਹੀਰਾ ਤੁਹਾਡੇ ਖਜ਼ਾਨੇ ਵਿੱਚ ਰੱਖਿਆ ਇਸ ਤਰ੍ਹਾਂ ਮਹਾਰਾਜ ਨੇ ਬਹਾਦਰ ਸ਼ਾਦਾ ਅਹੰਕਾਰ ਦੂਰ ਕੀਤਾ ਇਸ ਕਰਕੇ ਇਸ ਪਵਿੱਤਰ ਆਸਥਾਨ ਦਾ ਨਾ ਗੁਰਦੁਆਰਾ ਹੀਰਾ ਘਾਟਨਾ ਤੇ ਪਰਚਲਿਤ ਹੈ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਉਰੇ ਤੁਸੀਂ ਦਰਸ਼ਨ ਕੀਤੇ ਆ ਗੁਰਦੁਆਰਾ ਹੀਰਾ ਘਾੜ ਦੇ ਉਹ ਗੁਰਦੁਆਰਾ ਸਾਹਿਬ ਉਹ ਸਥਾਨ ਜਿੱਥੇ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਨੂੰ ਹੀਰਾ ਦਿੱਤਾ ਸੀ ਤੇ ਉਸ ਤੋਂ ਬਾਅਦ ਹੀਰਾ ਨਦੀ ਸੁੱਟਣ ਤੋਂ ਬਾਅਦ ਬਹਾਦਰ ਸ਼ਾਹ ਦਾ ਹੰਕਾਰ ਵੀ ਤੋੜਿਆ ਸੀ ਹੁਣ ਮੈਨੂੰ ਜਸਪ੍ਰੀਤ ਸਿੰਘ ਅਸ਼ਕ ਤੇ ਮੇਰੇ ਕੈਮਰਾਮੈਨ ਜੱਗੀ ਦੇ ਹੋ ਇਜਾਜ਼ਤ ਧੰਨਵਾਦ